ਲੋਧੀਆਂ ਚੋਣਾਂ ਦੇ ਦੌਰਾਨ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਸੀ ਦੱਸਦੇ ਕਿ ਇਸ ਦੇ ਵਿੱਚ ਕੁਝ ਪੁਲਿਸ ਮੁਲਾਜ਼ਮ ਡਿਲੇ ਨੇ ਦੋ ਨੌਜਵਾਨਾਂ ਦੇ ਨਾਲ ਤੱਕਾਮੁਖੀ ਕਰਦੇ ਹੋਏ ਨਜ਼ਰ ਆਏ ਇਹਨਾਂ ਨੌਜਵਾਨਾਂ ਵਿੱਚ ਖਲਕਾ ਅਮਲੋਦ ਵਿਦਾਇ ਗੁਰਿੰਦਰ ਸਿੰਘ ਗੈਰੀ ਵੜਿੰਗ ਦਾ ਸਾਬਕਾ ਪੀਏ ਵੀ ਦੱਸਿਆ ਜਾ ਰਿਹਾ ਸੀ ਤੇ ਤੇ ਇਹ ਵੀਡੀਓ ਜਿਹੜੀ ਹੈ ਅਮਲੋਦ ਦੇ ਕਚੇਰੀ ਰੋਡ ਤੇ ਹੀ ਦੱਸੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਐਕਸ਼ਨ ਲੈਂਦੇ ਹੋਏ ਵੀਡੀਓ ਦੇ ਵਿੱਚ ਤੱਕਾਮੁਖੀ ਕਰਨ ਵਾਲੇ ਮੁਲਾਜ਼ਮਾਂ ਨੂੰ ਸਸਪੈਂਡ ਕੀਤਾ ਗਿਆ ਹੈ ਇਹ ਅਮਲੋਦ ਸਾਡੇ ਅਮਰੋਸ ਅਮਰੋ ਵਿਕੇ ਐਮ ਸੀ ਦੀਆਂ ਚੋਣਾ ਸੀਗੇ ਮਿਊਸਪਲ ਕਮੇਟੀ ਦੀਆਂ ਮਿਤੀ 21 ਦਸੰਬਰ ਨੂੰ ਤੇ ਉਸ 9 ਨੰਬਰ ਵਾਰਡ ਤੇ ਦੋ ਗਰੁੱਪਾਂ ਦੇ ਵਿੱਚ ਆਪਸ ਦੇ ਵਿੱਚ ਕੋਈ ਤਕਰਾਰ ਬਾਜੀ ਹੋਈ ਸੀ ਉਹਨੂੰ ਛਡਾਉਣ ਲਈ ਉਹਨੂੰ ਮੈਨੇਜ ਕਰਨ ਲਈ ਸਾਡੇ ਮੁਲਾਜ਼ਮ ਉੱਥੇ ਹਾਜ਼ਰ ਸੀਗੇ ਇੰਨੇ ਵਿੱਚ ਸਾਡੇ ਮੁਲਾਜ਼ਮਾਂ ਵੱਲੋਂ ਜਿਹੜਾ ਦੋ ਨੌਜਵਾਨ ਸੀ ਦੋ ਨੌਜਵਾਨਾਂ ਨਾਲ ਧੱਕਾ ਮੁਕੀ ਕੀਤੀ ਤੇ ਉਹਨਾਂ ਦੀ ਇਸ ਅਨਸਲਟ ਹੋਈ ਹੈਗੀ ਤੇ ਉਹਨਾਂ ਨੂੰ ਕੋਈ ਥੱਪੜ ਵੀ ਕਿਸੇ ਵੱਲੋਂ ਸਾਡੇ ਮੁਲਾਜ਼ਮ ਵੱਲੋਂ ਵੱਜਿਆ ਸੋ ਇਹ ਜਿਹੜੀ ਇਹ ਘਟਨਾ ਵਾਇਰਲ ਹੋਈ ਸੀ ਸਾਨੂੰ ਇਹਦੇ ਲਈ ਬੜੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੋਂ ਅਸੀਂ ਜਿਹੜੇ ਇਹ ਮੁਲਾਜ਼ਮਾਂ ਨੇ ਜਿਹੜੀ ਗਲਤੀ ਕੀਤੀ ਹੈਗੀ ਉਹਦੇ ਸਬੰਧ ਵਿੱਚ ਇਹਨਾਂ ਕਰਮਚਾਰੀਆਂ ਨੂੰ ਸਸਪੈਂਡ ਕੀਤਾ ਜਾਂਦਾ ਹੈਗਾ ਸਸਪੈਂਡ ਕਰਕੇ ਇਹਨਾਂ ਦੀ ਡਿਪਾਰਟਮੈਂਟ ਇਨਕੁਆਰੀ ਵਾਸਤੇ ਸੀਨੀਅਰ ਅਫਸਰ ਅਵਰ ਨੂੰ ਮੇਰੇ ਵੱਲੋਂ ਲਿਖ ਕੇ ਭੇਜਿਆ ਜਾ ਰਿਹਾ ਹੈ ਤੇ ਤਾਂ ਜੋ ਇਸ ਤਰ੍ਹਾਂ ਦੀ ਅੱਗੇ ਤੋਂ ਘਟਨਾ ਨਾ ਹੋਵੇ ਸੋ ਇਹ ਜਿਹੜੀ ਦੋ ਜਨ ਦੋ ਨੌਜਵਾਨਾਂ ਨਾਲ ਇਹ ਘਟਨਾ ਹੋਈ ਹੈਗੀ ਇਹ ਨਿੰਦਰ ਜੋਗ ਹੈਗੀ ਤੇ